ਕਾਲਜ ਤੋਂ ਸਿੱਧਾ ਮੈਨੂੰ ਆਪਣੇ ਘਰਦਿਆਂ ਨਾਲ ਇੱਕ ਵਿਆਹ ਤੇ ਜਾਣਾ ਪਿਆ। ਸੋ ਸਾਡੇ ਕਾਲਜ ਦੀ ਯੂਨੀਫਾਰਮ ਹੁੰਦੀ ਸੀ, ਉਹ ਚਿੱਟਾ ਸੂਟ ਤੇ ਨਾਲ ਦੁਪੱਟਾ ਹੁੰਦਾ ਸੀ, ਉਹ ਤੁਸੀਂ ਰੰਗਦਾਰ ਵੀ ਲੈ ਸਕਦੇ ਸੀ, ਪਰ ਇਦੋਂ ਸਾਦਾ ਕੀ ਕੁਝ ਹੋਊਗਾ, ਹੈ ਨਾ? ਤੇ ਅਸੀਂ ਇੱਕ ਵਿਆਹ ਤੇ ਜਾਣਾ ਸੀ ਤੇ ਮੈਂ ਆਪਣੇ ਘਰਦਿਆਂ ਨੂੰ ਕਿਹਾ, ਮੋਗੇ ਜਾਣਾ ਸੀ, ਮੈਂ ਕਿਹਾ ਮੈਨੂੰ ਘਰੇ ਪਹਿਲਾਂ ਛੱਡ ਦਿਓ, ਜਿਹੜਾ ਸਾਡਾ ਮੋਗੇ ਵਾਲਾ ਘਰ, ਵੀ ਮੈਂ ਤਿਆਰ ਨਹੀਂ ਹਾਂ ਉਸ ਵਿਆਹ ਤੇ ਜਾਣ ਨੂੰ। ਤੇ ਮੇਰੇ ਫਾਦਰ ਜਿਵੇਂ ਹਮੇਸ਼ਾ ਹੀ ਵੀ ਨਹੀਂ, ਮੈਨੂੰ ਤਾਂ ਤੂੰ ਬਹੁਤ ਦੇਰ ਕਰਤਾ, ਲੇਟ ਕਰਤਾ, ਅੱਗੇ ਹੀ ਮੈਂ ਤਾਂ ਉੱਥੇ ਮੇਰੀ ਤਾਂ ਮਿਲਣੀ ਵੀ ਹੈ ਤੇ ਮੈਂ ਉਹਨਾਂ ਨੂੰ ਹੋਰ ਨਹੀਂ ਪਰੇਸ਼ਾਨ ਕਰ ਸਕਦਾ, ਤੇ ਤੂੰ ਚੱਲ। ਉਹਨਾਂ ਕੱਪੜਿਆਂ ਦੇ ਵਿੱਚ ਮੈਂ ਤਾਂ ਇੱਕ ਖੂੰਜੇ 'ਚ ਲੱਗ ਕੇ ਖੜ੍ਹੀ ਰਹੀ। ਮੈਨੂੰ ਕਹਿੰਦੇ ਇਹੋ ਜਿਹੇ ਤਾਂ ਕਿਸੇ ਨੇ ਨਹੀਂ ਪਾਏ ਹੋਣੇ, ਬਹੁਤ ਸੋਹਣੇ ਪਾਏ ਆ। ਉਹ ਸੱਚੀਓ ਹੀ ਕਿਸੇ ਨੇ ਨਹੀਂ ਸੀ ਪਾਏ। ਉਹਨਾਂ ਦੇ ਜਿਹੜੇ ਲਾਗੀ ਵੀ ਸੀ, ਉਹ ਵੀ ਇੰਨਾ ਸੋਹਣਾ ਤਿਆਰ ਹੋ ਕੇ ਆਏ ਸੀ, ਕਿਉਂਕਿ ਮਾਹੌਲ ਹੀ ਇਹੋ ਜਿਹਾ ਸੀ। ਵਧੀਆ, ਮਤਲਬ ਵਿਆਹ ਤੇ ਹਰ ਕੋਈ ਤਿਆਰ ਹੀ ਹੋ ਕੇ ਆਉਂਦਾ। ਤੇ ਮੈਂ ਤੇ ਇੰਨੀ ਆਪਦੇ ਆਪ ਨੂੰ, ਮੇਰੇ 'ਚ ਹੀਨ ਭਾਵਨਾ ਜਿਹੀ ਆ ਗਈ ਤੇ ਮੈਂ ਖੂੰਜੇ ਲੱਗੀ ਖੜ੍ਹੀ, ਕਿਸੇ ਨੂੰ ਨਾ ਮਿਲਾਂ, ਵੀ ਮੈਨੂੰ ਕੋਈ ਦੇਖੇ ਵੀ ਨਾ। ਤੇ ਬਾਅਦ 'ਚ ਜਦੋਂ ਘਰ ਆਏ ਤੇ ਮੇਰੇ ਪੇਰੈਂਟਸ ਨੇ ਮੈਨੂੰ ਪੁੱਛਿਆ ਵੀ ਤੂੰ ਸਾਰਿਆਂ ਨੂੰ ਮਿਲਣਾ ਸੀ, ਇਹ ਕੀ ਤਰੀਕਾ ਹੋਇਆ, ਵਿਆਹ ਤੇ ਗਏ ਆ? ਮੈਂ ਕਿਹਾ ਮੈਨੂੰ ਸ਼ਰਮ ਬਹੁਤ ਆ ਰਹੀ ਸੀ, ਮੇਰੇ ਕੱਪੜੇ ਬਹੁਤ ਸਧਾਰਨ ਸੀ, ਵਿਆਹ ਤੇ ਜਾਣ ਵਾਲੇ ਥੋੜ੍ਹੋ ਸੀ। ਤੇ ਮੇਰੇ ਫਾਦਰ ਨੇ ਕਿਹਾ, ਬੇਟਾ, ਇੰਨੀ ਨਹੀਂ ਪਰਵਾਹ ਕਰੀਦੀ, ਜਿਹੜੇ ਜਾਣਦੇ ਉਹ ਜਾਣਦੇ ਹੀ ਹੈ, ਜਿਹੜੇ ਜਾਣਦੇ ਨਹੀਂ ਉਹ ਜਾਣਦੇ ਹੀ ਨਹੀਂ।